ਸ਼ਰਾਬ ਪੀਂਦੇ ਹੈਗੇ ਆ ਅਤੇ ਦੂ ਹਾਂਜੀ, ਸ਼ਰਾਬ ਪੀਂਦੇ ਆ ਅਤੇ ਮੈਨੂੰ ਲੱਗਦਾ ਮੈਡੀਕਲ ਨਸ਼ੇ ਵੀ ਕਰਦੇ ਹੈਗੇ ਆ।
ਮੰਮਾ ਤੁਹਾਡੀ ਸ਼ਰਾਬ ਪੀਂਦੇ ਨੇ?
ਜੇ ਉਹਨਾਂ ਨਾਲ ਸ਼ਰਾਬ ਨਾਲ ਨਹੀਂ ਕੁਝ ਬਣਦਾ, ਮੈਡੀਕਲ ਨਸ਼ੇ ਵੀ ਕਰਦੇ ਆ ਅਤੇ ਪਾਪਾ ਨੂੰ ਵੀ ਪਾਪਾ ਨੂੰ ਵੀ ਦਿੰਦੇ ਆ।
ਪਾ- ਪਾਪਾ ਨੂੰ ਗੱਲ ਦੱਸੀ ਨਹੀਂ ਕਦੀ?
ਮੋਬਾਈਲ ਦੀ ਮਾਂ ਬਣੀ ਦੀ ਆ, ਸ਼ਿਵ ਜੀ ਹਨੂਮਾਨ ਦੀ ਮਾਂ ਬਣੀ ਦੀ ਆ।
ਪਰ ਜਦੋਂ ਇਹ ਸਾਰੀ ਘਟਨਾ ਵਾਪਰੀ, ਤੁਸੀਂ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਆਪਣੀ ਮੰਮਾ ਨੂੰ?
ਅਤੇ ਉਹ ਮੈਂ ਮੰਮਾ ਨੂੰ ਦੱਸਿਆ ਕਿ ਤੁਸੀਂ ਮੇਰੀ ਕੰਪਲੇਂਟ ਕੀਤੀ ਹੈ, ਕਿਉਂ ਕੀਤੀ ਆ? ਕਹਿੰਦੇ ਕਿ ਮੈਂ ਬਸ ਕੰਪਲੇਂਟ ਕਰਨੀ ਸੀ ਤੇਰੀ, ਵੀ ਮੈਂ ਤੇਰੀ ਕੰਪਲੇਂਟ ਕਰਨੀ ਸੀ, ਮੈਂ ਕਰ ਦਿੱਤੀ, ਹੁਣ ਤੈਨੂੰ ਪੁਲਿਸ ਵਾਲੇ ਤੈਨੂੰ ਆਪੇ ਦੱਸਣਗੇ ਤੈਨੂੰ ਕਿ ਤੂੰ ਮੈਨੂੰ ਸਮਝਾਉਂਦਾ ਵਾ ਤੂੰ ਵੀ ਮੈਂ ਤੇਰੀ ਗੱਲ ਨਹੀਂ ਮੰਨੀ।
ਦਿਲ ਕੇ ਮਾਰਿਆ ਗੋਲਾ ਇਹਨੂੰ।
ਮੰਮਾ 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 ਛੱਡ ਦਿਓ, ਛੱਡ ਦਿਓ, ਛੱਡ ਦਿਓ। ਪਹਿਲਾਂ ਵੀ ਚਲੋ ਮਾਰ ਕੁਟਾਈ ਮੰਮਾ ਕਰਦੇ ਰਹੇ ਆ, ਮੈਨੂੰ ਦੱਸਦੇ ਰਹੇ ਆ ਦਾਦੀ ਕਿ ਮੇਰੇ ਨਾਲ ਮਾਰ ਕੁਟਾਈ ਕਰਦੀ ਆ, ਮੈਨੂੰ ਗਾਲਾਂ ਵੀ ਕੱਢ ਦਿੱਤੀ, ਬਹੁਤ ਕੱਢਦੀ ਆ। ਅਤੇ ਮੰਮਾ ਮੈਨੂੰ ਵੀ ਗਾਲਾਂ ਕੱਢਦੇ ਆ, ਮੈਨੂੰ ਨਾ ਉਹ ਰੋਟੀ ਪਕਾਉਂਦੇ ਆ, ਨਾ ਕੋਈ ਘਰ ਦਾ ਕੰਮ ਕਰਦੇ ਆ।
ਹਾਏ।
ਇਸ ਵਕਤ ਤੁਹਾਡੀ ਮੰਮਾ ਕਿੱਥੇ, ਘਰ ਤੋਂ ਫਰਾਰ?
ਹਾਂਜੀ, ਘਰ ਨਹੀਂ ਹੈਗੇ ਉਹ, ਸਵੇਰ ਦੇ ਕਿਤੇ ਗਏ ਦੇ ਆ।
ਗੁਰਦਾਸਪੁਰ ਦੇ ਵਿੱਚ ਇੱਕ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੁੰਦੀ ਨਜ਼ਰ ਆ ਰਹੀ ਆ, ਜਿਸ ਦੇ ਵਿੱਚ ਇੱਕ ਨੂੰਹ ਆਪਣੀ ਸੱਸ ਦੀ ਮਾਰਕੁਟਾਈ ਕਰ ਰਹੀ ਹੈਗੀ ਆ। ਦੱਸਿਆ ਜਾ ਰਿਹਾ ਕਿ ਇਹ ਵੀਡੀਓ ਜਿਹੜੀ ਆ ਐਤਵਾਰ ਦੀ ਬਣੀ ਹੈਗੀ ਆ। ਜਿਹੜੀ ਬਜ਼ੁਰਗ ਮਹਿਲਾ ਹੈਗੀ ਆ, ਉਹ ਜਿਹੜੀ ਆਪਣੇ ਘਰ ਦੇ ਵਿੱਚ ਬੈਠੀ ਸੀਗੀ, ਨੂੰਹ ਦੇ ਵੱਲੋਂ ਗਾਲੀ ਗਲੋਚ ਜਿਹੜਾ ਵਾ ਆਪਣੀ ਸੱਸ ਦੇ ਨਾਲ ਕੀਤਾ ਜਾ ਰਿਹਾ ਸੀ। ਜਦੋਂ ਸੱਸ ਨੇ ਉਸ ਦੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਦੇ ਨਾਲ ਮਾਰਕੁਟਾਈ ਕੀਤੀ ਗਈ। ਅੱਜ ਉਸ ਘਰ ਦੇ ਵਿੱਚ ਆਪਾਂ ਮੌਜੂਦ ਹੈਗੇ ਆ, ਜਿਸ ਨੇ ਵੀਡੀਓ ਬਣਾਈ ਸੀਗੀ ਉਹ ਬਜ਼ੁਰਗ ਮਾਤਾ ਦਾ ਪੋਤਰਾ ਸਾਡੇ ਨਾਲ ਹੈ, ਗੱਲਬਾਤ ਕਰ ਲੈਂਦੇ ਆ। ਭਾਜੀ ਦੱਸ ਦਿਓ ਜੀ, ਕੀ ਨਾਂ ਹੈਗਾ ਆਪਣਾ?
ਮੇਰਾ ਨਾਂ ਚੜਤਬੀਰ ਹੈ ਜੀ। ਅਤੇ
ਚਰਤਵੀਰ ਜੀ, ਇਹ ਕਦੋਂ ਦੀ ਘਟਨਾ ਹੈਗੀ ਆ? ਤਾਂ ਅਹ, ਜਿਹੜੀ ਵੀਡੀਓ ਬਣਾਈ ਗਈ ਸੀਗੀ ਤੁਹਾਡੇ ਵੱਲੋਂ, ਉਹ ਕਿਹਦੀ ਕਿਹਦੀ ਵੀਡੀਓ ਹੈਗੀ ਸੀ? ਕੌਣ ਲੜ ਰਿਹਾ ਸਭ ਵਿੱਚ?
ਹਾਂਜੀ, ਮੇਰੀ ਦਾਦੀ ਨਾਲ ਮਾਰ ਕੁਟਾਈ ਕਰਨ ਦੇ ਸੀ ਮੇਰੇ ਮੰਮਾ, ਅਤੇ ਉਹ ਵੀਡੀਓ ਬਣਾਈ ਸੀ। ਵੀਡੀਓ ਇੱਦਾਂ ਬਣਾਈ ਕਿ ਪਹਿਲਾਂ ਵੀ ਚਲੋ ਮਾਰ ਕੁਟਾਈ ਮੰਮਾ ਕਰਦੇ ਰਹੇ ਆ, ਮੈਨੂੰ ਦੱਸਦੇ ਰਹੇ ਆ ਦਾਦੀ ਕਿ ਮੇਰੇ ਨਾਲ ਮਾਰ ਕੁਟਾਈ ਕਰਦੀ ਆ, ਮੈਨੂੰ ਗਾਲਾਂ ਵੀ ਕੱਢ ਦਿੱਤੀ, ਬਹੁਤ ਕੱਢਦੀ ਆ। ਅਤੇ ਮੰਮਾ ਮੈਨੂੰ ਵੀ ਗਾਲਾਂ ਕੱਢਦੇ ਆ, ਮੈਨੂੰ ਨਾ ਉਹ ਰੋਟੀ ਪਕਾਉਂਦੇ ਆ, ਨਾ ਕੋਈ ਘਰ ਦਾ ਕੰਮ ਕਰਦੇ ਆ। ਉਹ ਸ਼ਰਾਬ ਪੀਂਦੇ ਹੈਗੇ ਆ ਅਤੇ ਦੂ ਹਾਂਜੀ, ਸ਼ਰਾਬ ਪੀਂਦੇ ਆ ਅਤੇ ਮੈਨੂੰ ਲੱਗਦਾ ਮੈਡੀਕਲ ਨਸ਼ੇ ਵੀ ਕਰਦੇ ਹੈਗੇ ਆ।
ਮੰਮਾ ਤੁਹਾਡੀ ਸ਼ਰਾਬ ਪੀਂਦੇ ਨੇ?
ਜੇ ਉਹਨਾਂ ਨਾਲ ਸ਼ਰਾਬ ਨਾਲ ਨਹੀਂ ਕੁਝ ਬਣਦਾ, ਮੈਡੀਕਲ ਨਸ਼ੇ ਵੀ ਕਰਦੇ ਆ ਅਤੇ ਪਾਪਾ ਨੂੰ ਵੀ ਪਾਪਾ ਨੂੰ ਵੀ ਦਿੰਦੇ ਆ, ਪਾਪਾ ਨੂੰ ਵੀ ਨਸ਼ੇ ਦਿੰਦੇ ਆ।
ਤੁਸੀਂ ਪਾ- ਪਾਪਾ ਨੂੰ ਗੱਲ ਦੱਸੀ ਨਹੀਂ ਕਦੀ? ਅੱਛਾ।
ਪਾਪਾ ਨੂੰ ਵੀ ਗੱਲ ਦੱਸਦੇ ਆ ਵੀ, ਪਾਪਾ ਵੀ ਸਮਝਾਉਂਦੇ ਮੰਮਾ ਨੂੰ, ਪਰ ਗੱਲ ਇਹ ਹੈ ਕਿ ਉਹ ਮੰਮਾ ਹੁਣ ਨਹੀਂ ਸਮਝਦੀ। ਉਹ ਪੀ ਕੇ ਸ਼ਰਾਬ ਅਤੇ ਮਾਰ ਕੁਟਾਈ ਕਰਦੀ ਆ, ਗਾਲਾਂ ਗੁਲਾਂ ਕੱਢਦੀ ਆ ਦਾਦੀ ਨੂੰ। ਅਤੇ ਕਈ ਵਾਰ ਇਹ ਵੀ ਕਹਿ ਦਿੰਦੀ ਹੈ ਕਿ ਪਾਪਾ ਨੂੰ ਭੜਕਾਉਂਦੀ ਹੈ ਕਿ ਆਪਣਾ ਹਿੱਸਾ ਮੰਗ, ਆਪਣਾ ਹਿੱਸਾ ਮੰਗ। ਮੈਂ ਪਾਪਾ ਕਿ ਸਭ ਕੁਝ ਤੁਹਾਡਾ ਵਾ, ਕਿ ਅਸੀਂ ਇੱਥੇ ਮੈਂ ਕਿਹਾ ਇਹ ਲੜਾਈਆਂ ਨਹੀਂ ਕਰਨੀਆਂ ਅਸੀਂ, ਘਰੇਲੂ ਕਲੇਸ਼ ਕਲੇਸ਼ ਜਿਹੜੇ ਆ ਇੱਦਾਂ ਨਹੀਂ ਪਾਉਣੇ ਹੈਗੇ। ਅਤੇ ਗੱਲ ਇਹ ਹੈ ਕਿ ਮੰਮਾ ਉਹੀ ਆ, ਪੀ ਕੇ ਭੜਕਾਉਂਦੀ ਆ ਪਾਪਾ ਨੂੰ ਵੀ, ਅਤੇ ਪਾਪਾ ਵੀ ਫਿਰ ਉਹ ਆ ਕਿ ਉਹ ਵਿਚਾਰਾ ਕੁਝ ਕਰ ਨਹੀਂ ਸਕਦਾ। ਅਤੇ ਉੱਦਣ ਕੀ ਹੋਇਆ ਸੀ ਕਿ ਦਾਦੀ ਨਾਲ ਬਣਾਉਂਦੇ ਪਏ, ਆਪਣੇ ਫੋਨ 'ਤੇ ਵੀਡੀਓ ਬਣਾਉਂਦੇ ਪਏ ਸੀਗੇ ਮੰਮਾ ਦੀ, ਅਤੇ ਕੀ ਗੱਲ ਹੋਈ, ਜਦੋਂ ਫੋਨ 'ਤੇ ਵੀਡੀਓ ਬਣਾਈ ਤਾਂ ਮੰਮਾ ਨੇ ਜਦੋਂ ਦੇਖ ਲਿਆ ਕਿ ਮੇਰੀ ਵੀਡੀਓ ਬਣਾਉਂਦੀ ਪਈ ਆ, ਅਤੇ ਥੋੜ੍ਹੀ ਦੇਰ ਬਾਅਦ ਫਿਰ ਮੰਮਾ ਨਾ ਦਾਦੀ ਦਾ ਫੋਨ ਖੋਹਣ ਆ ਗਏ। ਮੈਨੂੰ ਦਾਦੀ ਨੇ ਦੱਸਿਆ ਕਿ ਮੇਰਾ ਫੋਨ ਖੋਹਣ ਆ ਗਏ ਸੀਗੇ, ਅਤੇ ਓਨੇ ਚਿਰ ਨੂੰ ਮੰਮਾ ਨਾ ਜਦੋਂ ਹੱਥੋਂ ਪਾਈ ਕਰਨ ਲੱਗ ਪਈ, ਮੰਮਾ ਦਾਦੀ ਨਾਲ ਹੱਥ ਪਾਈ ਕਰਨ ਲੱਗ ਪਈ, ਅਤੇ ਮੈਂ ਆਉਂਦੇ ਆਉਂਦੇ ਨੇ ਨਾ ਫਿਰ ਕੈਮਰਾ ਵੀ ਔਨ ਕਰ ਹੀ ਲਿਆ। ਮੈਂ ਕਿਹਾ ਕਿ ਇੱਦਾਂ ਕਿਸੇ ਨੇ ਬਲੀਵ ਨਹੀਂ ਕਰਨਾ।
ਰੋਜ਼ ਦਾ ਹੀ ਕੰਮ ਸੀਗਾ?
ਰੋਜ਼ ਦਾ ਹੀ ਕੰਮ ਸੀਗਾ। ਪਿੰਡ ਨੂੰ ਉੱਦਾਂ ਸਭ ਨੂੰ ਪਤਾ, ਮਤਲਬ ਗਾਂਢ ਗਲੀ ਗੁਆਂਢ ਨੂੰ ਸਭ ਨੂੰ ਪਤਾ ਵਾ ਕਿ ਇਹ ਜਿਹੜੀ ਔਰਤ ਹੈਗੀ ਹੈ ਕਿ ਮਾਰ ਕੁਟਾਈ ਵੀ ਕਰਦੀ ਹੈ, ਆਪਣੇ ਬੱਚਿਆਂ ਨਾਲ ਵੀ ਕਰਦੀ ਹੈ, ਆਪਣੇ ਹਸਬੈਂਡ ਨਾਲ ਵੀ ਕਰਦੀ ਹੈ, ਅਤੇ ਇੱਦਾਂ ਵੀ ਆਪਣੇ ਸਾਰਿਆਂ ਘਰ ਘਰ ਜਾ ਕੇ ਕਹਿੰਦੀ ਹੈ ਕਿ ਮੈਂ ਮਰ ਜਾਣਾ ਵਾ, ਮੈਂ ਮਰ ਜਾਣਾ ਵਾ।
ਪਰ ਜਦੋਂ ਇਹ ਸਾਰੀ ਘਟਨਾ ਵਾਪਰੀ, ਤੁਸੀਂ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਆਪਣੀ ਮੰਮਾ ਨੂੰ?
ਮੈਂ ਹਾਂਜੀ, ਮੈਂ ਨਾ ਰੋਕਣ ਦੀ ਕੋਸ਼ਿਸ਼ ਕਰਨ ਲੱਗਾ ਸੀ ਅਤੇ ਮੈਂ ਤਾਂ ਨਹੀਂ ਕੀਤੀ। ਗੱਲ ਇਹ ਸੀ ਕਿ ਮੈਨੂੰ ਨਾ ਕੋਈ ਹਫ਼ਤੇ ਦਸ ਦਿਨ ਪਹਿਲਾਂ ਮੈਨੂੰ ਮਤਲਬ ਥਾਣਿਓਂ ਫੋਨ ਆਇਆ ਸੀਗਾ ਕਿ ਤੇਰੀ ਕੰਪਲੇਂਟ ਕੀਤੀ ਦੀ ਹੈ ਹਰਜੀਤ ਕੌਰ ਨੇ, ਮੇਰੀ ਮੰਮਾ ਨੇ ਮੇਰੀ ਕੰਪਲੇਂਟ ਕੀਤੀ, ਮੇਰੀ ਮੇਰੀ ਕੰਪਲੇਂਟ ਕੀਤੀ ਦੀ ਸੀਗੀ ਥਾਣੇ ਵਿੱਚ।
ਤੇਰੀ ਮੰਮਾ ਨੇ ਤੇਰੀ ਆਪਣੀ ਕੰਪਲੇਂਟ ਕਰ ਦਿੱਤੀ?
ਅਤੇ ਉਹ ਮੈਂ ਮੰਮਾ ਨੂੰ ਦੱਸਿਆ ਕਿ ਤੁਸੀਂ ਮੇਰੀ ਕੰਪਲੇਂਟ ਕੀਤੀ ਹੈ, ਕਿਉਂ ਕੀਤੀ ਆ? ਕਹਿੰਦੇ ਕਿ ਮੈਂ ਬਸ ਕੰਪਲੇਂਟ ਕਰਨੀ ਸੀ ਤੇਰੀ, ਵੀ ਮੈਂ ਤੇਰੀ ਕੰਪਲੇਂਟ ਕਰਨੀ ਸੀ, ਮੈਂ ਕਰ ਦਿੱਤੀ, ਹੁਣ ਤੈਨੂੰ ਪੁਲਿਸ ਵਾਲੇ ਤੈਨੂੰ ਆਪੇ ਦੱਸਣਗੇ ਤੈਨੂੰ ਕਿ ਤੂੰ ਮੈਨੂੰ ਸਮਝਾਉਂਦਾ ਵਾ ਤੂੰ ਵੀ ਮੈਂ ਤੇਰੀ ਗੱਲ ਨਹੀਂ ਮੰਨੀ। ਅਤੇ ਇਹੀ ਗੱਲ ਸੀਗੀ, ਤਾਂ ਕਰਕੇ ਮੈਂ ਵੀਡੀਓ ਬਣਾਉਣੀ ਚੰਗੀ ਸਮਝਿਆ ਕਿ ਮੈਂ ਵੀਡੀਓ ਬਣਾ ਲਾਂਗਾ ਅਤੇ ਮੈਂ ਇਹ ਵੀਡੀਓ ਲੈ ਕੇ ਪ੍ਰੂਫ ਦੇ ਤੌਰ 'ਤੇ ਕਿ ਕਿ ਕੋਈ ਫਿਰ ਯਕੀਨ ਤਾਂ ਕਰੂਗਾ ਨਾ। ਹੁਣ ਜੇ ਅਸੀਂ ਇੱਦਾਂ ਹੀ ਚੱਲ ਜਾਂਦੇ ਫਿਰ ਕਿ ਉਹਨਾਂ ਨੇ ਯਕੀਨ ਨਹੀਂ ਕਰਨਾ, ਇਸ ਕਰਕੇ ਮੈਂ ਵੀਡੀਓ ਬਣਾਈ।
ਹੁਣ ਪੁਲਿਸ ਨੂੰ ਕੰਪਲੇਂਟ ਕੀਤੀ ਹੈਗੀ ਸੀ ਤੇ ਪੁਲਿਸ ਹੁਣ ਕੀ ਕਹਿੰਦੀ ਹੈਗੀ?
ਹਾਂਜੀ, ਪੁਲਿਸ ਕਹਿੰਦੀ ਹੈ ਕਿ ਅਸੀਂ ਕਾਰਵਾਈ ਇਹ 'ਤੇ ਕਰਾਂਗੇ।
ਪੁਲਿਸ ਕਹਿ ਰਹੀ ਵੀ ਰਾਜੀਨਾਮਾ ਕਰਵਾਤਾ।
ਰਾਜੀਨਾਮਾ ਇਨ ਦਾ ਇਨ ਦਾ ਸੈਂਸ ਉਹਨਾਂ ਨੇ ਇਹਨਾਂ ਮੰਮਾ ਕੋਲ ਲਿਖਵਾਇਆ ਸੀਗਾ ਕਿ ਅੱਗੇ ਤੋਂ ਤੂੰ ਇਹ ਕੰਮ ਨਾ ਕਰੇਂਗੀ, ਕਿ ਨਾ ਤੂੰ ਸ਼ਰਾਬ ਪੀਏਂਗੀ ਅਤੇ ਨਾ ਹੀ ਤੂੰ ਤੰਗ ਪਰੇਸ਼ਾਨ ਕਰੇਂਗੀ, ਨਾ ਹੀ ਤੂੰ ਆਪਣੀ ਸੱਸ ਨੂੰ ਕੁੱਟੇਂਗੀ, ਬੱਚਿਆਂ ਨੂੰ ਨਹੀਂ ਕੁੱਟੇਂਗੀ ਅਤੇ ਨਾ ਹੀ ਕੋਈ ਲੜਾਈ ਝਗੜਾ ਕਰੇਂਗੀ ਘਰ ਵਿੱਚ।
ਵਾਰਨਿੰਗ ਦੇ।
ਵਾਰਨਿੰਗ ਦਿੱਤੀ। ਅਤੇ ਫਿਰ ਆਉਂਦੇ ਫਿਰ ਜਦੋਂ ਅਸੀਂ ਘਰ ਆ ਗਏ ਨਾ ਮੰਮਾ ਨੂੰ ਲੈ ਕੇ, ਮੰਮਾ ਨੂੰ ਲੈ ਕੇ ਜਦੋਂ ਘਰ ਆਏ ਤਾਂ ਮੰਮਾ ਮੈਨੂੰ ਇੰਨੀ ਗੱਲ ਕਹਿੰਦੀ, ਤੁਸੀਂ ਜੋ ਕਰਨਾ ਸੀ ਕਰਤਾ, ਹੁਣ ਮੈਂ ਤਾਂ ਨਹੀਂ ਤੁਹਾਨੂੰ ਕਰਕੇ ਦੱਸਾਂਗੀ। ਅਤੇ ਨਾਲੇ ਮੈਨੂੰ ਗਾਲਾਂ ਕੱਢਣ ਦੀ ਸੀ ਕਿ ਮੰਮਾ ਨੂੰ ਮਤਲਬ ਕਿ ਉਹਨਾਂ ਨੂੰ ਆਪਣੇ ਕੀਤੇ ਦਾ ਕੋਈ ਅਫਸੋਸ ਨਹੀਂ ਹੈਗਾ, ਉਹਨਾਂ ਨੂੰ ਪਹਿਲਾਂ ਵੀ ਨਹੀਂ ਹੈਗਾ।
ਹੁਣ ਇਸ ਵਕਤ ਮੰਮਾ ਤੁਹਾਡੇ ਕਿੱਥੇ ਨੇ?
ਅਸੀਂ ਇੰਨੀ ਬਹੁ ਬਹੁਤ ਵਾਰ ਸਮਝਾਇਆ ਮੰਮਾ ਨੂੰ।
ਹੁਣ ਉਹ ਤੋਂ ਘਰ ਤੋਂ ਫਰਾਰ ਨੇ? ਇਸ ਵਕਤ ਤੁਹਾਡੀ ਮੰਮਾ ਕਿੱਥੇ, ਘਰ ਤੋਂ ਫਰਾਰ ਨੇ?
ਹਾਂਜੀ, ਘਰ ਨਹੀਂ ਹੈਗੇ ਉਹ, ਸਵੇਰ ਦੇ ਕਿਤੇ ਗਏ ਦੇ ਆ।
ਤੁਸੀਂ ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਕਰਦੇ ਹਾਂ ਕਿ ਦਾਦੀ ਨਾਲ ਜੋ ਹੋਇਆ ਬਹੁਤ ਜ਼ਿਆਦਾ ਗਲਤ ਹੋਇਆ ਵਾ ਅਤੇ ਕਾਰਵਾਈ ਹੋਣੀ ਚਾਹੀਦੀ ਮੰਮਾ 'ਤੇ ਕਾਰਵਾਈ। ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਨਹੀਂ ਹੈਗਾ, ਥਾਣੇ ਜਾ ਕੇ ਵੀ ਉਹਨਾਂ ਨੂੰ ਅਹਿਸਾਸ ਨਹੀਂ ਹੈਗਾ। ਉੱਥੇ ਵੀ ਉਹਨਾਂ ਨਾਲ ਐਸ ਐਚ ਓ ਸਾਹਿਬ ਨਾਲ ਉਹ ਆਰਗੂਮੈਂਟ ਕਰਦੀ ਪਈ ਸੀ। S H O ਸਾਹਮ ਐਸ ਐਚ ਓ ਸਰ ਦੇ ਸਾਹਮਣੇ ਮੈਨੂੰ ਵੀ ਗਾਲਾਂ ਕੱਢਦੀ ਪਈ ਸੀ। ਐਸ ਐਚ ਓ ਸਰ ਨੇ ਕਿਹਾ ਵੀ ਹੈਗਾ ਸੀਗਾ ਕਿ ਤੂੰ ਸ਼ਾਂਤ ਰਹਿ, ਕਿ ਇਹ ਜਿਹੜਾ ਤੂੰ ਕੰਮ ਕੀਤਾ ਗਲਤ ਕੀਤਾ, ਪਰ ਉਹ ਗੱਲ ਕਿਸੇ ਦੀ ਵੀ ਮੰਨਣ ਨੂੰ ਤਿਆਰ ਨਹੀਂ ਸੀ ਹੈਗੀ ਹੁਣ।
ਬਿਲਕੁਲ, ਇਹ ਉਹ ਨੌਜਵਾਨ ਵਾ ਜਿਸ ਦੇ ਵੱਲੋਂ ਵੀਡੀਓ ਜਿਹੜੀ ਆ ਸਾਰੀ ਸ਼ੂਟ ਕੀਤੀ ਗਈ ਸੀ ਤਾਂ ਉਸ ਤੋਂ ਬਾਅਦ ਉਹ ਵਾਇਰਲ ਕੀਤੀ ਗਈ ਸੀ ਤੇ ਲਗਾਤਾਰ ਕਿਹਾ ਜਾ ਰਿਹਾ ਕਿ ਦਾਦੀ ਦੇ ਨਾਲ ਮਾਰਕਟਾਈ ਹੁੰਦੀ ਸੀਗੀ। ਫਿਲਹਾਲ ਪੁਲਿਸ ਨੂੰ ਕੰਪਲੇਂਟ ਦਿੱਤੀ ਗਈ ਹੈ, ਲੇਕਿਨ ਪੁਲਿਸ ਨੇ ਵਾਰਨਿੰਗ ਦੇ ਕੇ ਦੋਨਾਂ ਦਾ ਰਾਜੀਨਾਮਾ ਜਿਹੜਾ ਵਾ ਕਰਵਾ ਦਿੱਤਾ ਗਿਆ, ਲੇਕਿਨ ਇਸ ਦੀ ਜਿਹੜੀ ਮਾਤਾ ਹੈਗੀ ਆ ਉਹ ਉਦੋਂ ਤੋਂ ਹੀ ਘਰ ਤੋਂ ਫਰਾਰ ਹੈਗੀ ਆ। ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ, ਸਪੋਕਸਮੈਨ ਟੀਵੀ, ਗੁਰਦਾਸਪੁਰ।